ਐਗਜ਼ੈਕਟਿਵ ਮੈਂਬਰ ਦੀ ਕਹਿੰਦੇ ਇੰਨੀ ਇੰਪੋਰਟੈਂਸ ਹੁੰਦੀ ਨਹੀਂ ਆ, ਉਹ ਤਾਂ ਬਸ ਇੱਕ ਟੀਮ ਵਧਾਉਣ ਦੇ ਲਈ ਮੈਂਬਰ ਜੋੜੇ ਜਾਂਦੇ ਆ ਸਾਰੇ।
ਐਗਜ਼ੈਕਟਿਵ ਚਾਵੇ ਤਾਂ ਕੀ ਨਹੀਂ ਕਰ ਸਕਦਾ ਹੈਗਾ।
ਹੂੰ
ਚਾਰ ਐਗਜ਼ੈਕਟਿਵ ਮਿਲ ਕੇ ਪ੍ਰਧਾਨ ਹਟਾ ਸਕਦੇ ਆ।
ਮਤਲਬ ਤੁਸੀਂ ਸਮਝਦੇ ਹੋ ਵੀ ਇੰਨਾ ਕੰਪਲਿਕੇਟਿਡ ਮੈਟਰ ਇਹ ਹੈ ਨਹੀਂ ਫਾਈਨੈਂਸ ਵਾਲਾ ਜਿੰਨਾ ਬਣਾਇਆ ਜਾਂਦਾ ਹਰ ਵਾਰੀ।
ਬਿਲਕੁਲ ਬਿਲਕੁਲ ਬਿਲਕੁਲ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, Ludhiana Bar ਦੇ ਇਲੈਕਸ਼ਨ ਜਿਹੜੇ ਆ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੋਣੇ ਆ। ਵੱਖ-ਵੱਖ ਉਮੀਦਵਾਰਾਂ ਵੱਲੋਂ ਆਪਣੀ ਆਪਣੀ ਜਦੋਜਹਿਦ ਕੀਤੀ ਜਾ ਰਹੀ ਹੈ ਔਰ ਵਕੀਲਾਂ ਕੋਲੋਂ ਸਹਿਯੋਗ ਮੰਗਿਆ ਜਾ ਰਿਹਾ ਹੈ ਤਾਂ ਜੋ ਉਹ ਜਿੱਤ ਕੇ ਆਪਣੀ ਬਾਰ ਦਾ ਸੁਧਾਰ ਕਰ ਸਕਣ, ਜਿਹੜੇ ਬਾਰ ਦੇ ਸੁਧਾਰ ਦੇ ਕੰਮ ਰਹਿੰਦੇ ਨੇ ਉਹਨਾਂ ਨੂੰ ਪੂਰਾ ਕਰ ਸਕਣ। ਮੇਰੇ ਨਾਲ ਫਾਈਨੈਂਸ ਸੈਕਟਰੀ ਦੀ ਪੋਸਟ ਤੇ ਵੇਦ ਭੂਸ਼ਣ ਸ਼ਰਮਾ ਜੀ ਮੌਜੂਦ ਰਹਿਣਗੇ। ਇੱਕ ਵਾਰੀ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਆ, ਉਹ ਵੀ ਇਹਨਾਂ ਕੋਲ ਤਜਰਬਾ ਜਾਣਾਂਗੇ ਔਰ ਨਾਲ ਦੇ ਨਾਲ ਇਸ ਪੋਸਟ ਤੇ ਜੋ ਇਹ ਚੋਣ ਲੜ ਰਹੇ ਆ, ਇਹ ਇਸ ਪੋਸਟ ਤੇ ਕਿਉਂ ਚੋਣ ਲੜ ਰਹੇ ਆ, ਕਿਉਂਕਿ ਫਾਈਨੈਂਸ ਸੈਕਟਰੀ ਦੀ ਮੈਂ ਜੇ ਗੱਲ ਕਰਾਂ ਤਾਂ ਕਹਿ ਲਓ ਕਿ ਸਾਰਾ ਪੈਸਿਆਂ ਦਾ ਧਾਮ ਜਾਮ ਇਸ ਪੋਸਟ ਵਾਲੇ ਬੰਦੇ ਕੋਲੇ ਰਹਿੰਦਾ ਹੈ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਹਾਂਜੀ ਗਗਨ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ thank you ਕਰਦਾ ਜਿਹੜਾ ਤੁਸੀਂ ਟਾਈਮ ਕੱਢ ਕੇ ਇੱਥੇ ਆਏ ਹੋ, ਤੇ ਤੁਹਾਡੇ ਦਰਸ਼ਕਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਕਿ ਜਿਹੜੇ ਉਹ ਸਾਨੂੰ ਸੁਣਨਗੇ ਤੇ ਸਾਡੇ ਵਿਚਾਰਾਂ ਨੂੰ ਉਹ ਕਰਨਗੇ।
ਜੀ ਜੀ। ਹੂੰ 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 ਜੀ। ਹੂੰ ਵਕੀਲ ਸਾਹਿਬ, ਪਹਿਲਾਂ ਇੱਕ ਵਾਰੀ ਤੁਸੀਂ ਐਗਜ਼ੈਕਟਿਵ ਮੈਂਬਰ ਰਹਿ ਚੁੱਕੇ ਹੋ ਜਿੱਥੇ ਤੱਕ ਮੈਨੂੰ ਯਾਦ ਆ।
ਹਾਂਜੀ ਬਿਲਕੁਲ
ਤਜਰਬਾ ਕਿਵੇਂ ਦਾ ਰਿਹਾ ਉਸ ਪੋਸਟ ਦਾ, ਕਿਉਂਕਿ ਸਭ ਤੋਂ ਛੋਟੀ ਪੋਸਟ ਆ ਉਹ, ਔਰ ਕਹਿੰਦੇ ਆ ਜੇ ਕਿਸੇ ਨੇ ਵੱਡੀ ਪੋਸਟ ਤੇ ਇਲੈਕਸ਼ਨ ਲੜਨੀ ਹੋਵੇ ਤਾਂ ਉਧਰੋਂ ਸਟਾਰਟਿੰਗ ਕਰਨੀ ਚਾਹੀਦੀ ਆ।
ਬਿਲਕੁਲ ਜੀ ਬਿਲਕੁਲ। ਦੇਖੋ ਜੀ, ਇੱਕ ਜਿਹੜੀ ਰੂਟਸ ਲੈਵਲ ਦੀ ਹੁੰਦੀ ਹੈ ਚੀਜ਼, ਰੂਟ ਲੈਵਲ ਤੋਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਸ ਤਰ੍ਹਾਂ ਦੀ ਆਪਣੀ ਬਾਰ ਦੀ ਪੋਲਿਟਿਕਸ ਹੈ, ਕੀ ਸਾਡੇ ਮੁੱਦੇ ਆ ਬਾਰ ਦੇ।
ਹੂੰ ਹੂੰ ਹੂੰ
ਤੇ ਇਸੀ ਕਰਕੇ ਮੈਂ ਅੱਜ ਤੋਂ ਦੋ ਸਾਲ ਪਹਿਲਾਂ ਐਗਜ਼ੈਕਟਿਵ ਮੈਂਬਰ ਦੇ ਲਈ ਕੰਟੈਸਟ ਕੀਤਾ ਸੀ, ਤੇ ਉਦੋਂ ਮੈਂ ਐਗਜ਼ੈਕਟਿਵ ਮੈਂਬਰ ਮੈਨੂੰ ਬਾਰ ਦੇ ਵਿੱਚੋਂ ਬਹੁਤ ਜ਼ਿਆਦਾ ਭਾਰੀ ਮਤ ਮਿਲ ਕੇ ਬਹੁਤ ਜ਼ਿਆਦਾ ਮਾਰਜਨ ਮਿਲਿਆ ਸੀ, ਚੌਦਾਂ ਸੌ ਵੋਟ ਆਈ ਸੀ ਉਦੋਂ ਮੈਨੂੰ।
ਹੂੰ ਜੀ। ਹੂੰ ਹੂੰ
ਤੇ ਉਦੋਂ ਮੈਂ ਜਿੱਤਣ ਤੋਂ ਬਾਅਦ ਉਦੋਂ ਮੈਨੂੰ ਬਹੁਤ ਹੀ ਅੱਛਾ ਐਕਸਪੀਰੀਅੰਸ ਰਿਹਾ।
ਹੂੰ ਹੂੰ
ਅਸੀਂ ਬਾਰਸ ਦੇ ਲਈ, ਬਾਰ ਮੈਂਬਰਸ ਦੇ ਲਈ ਪੂਰੇ ਬਹੁਤ ਵੱਧ ਚੜ੍ਹ ਕੇ ਕੰਮ ਕੀਤੇ ਹੈ।
ਹੂੰ ਹੂੰ
ਤੇ ਅੱਜ ਵੀ ਮੈਨੂੰ ਯਾਦ ਹੈ ਜਦੋਂ ਮੇਰਾ ਸਾਡੀ ਡਿਬੇਟ ਹੁੰਦੀ ਹੈ, ਜਦੋਂ ਇਲੈਕਸ਼ਨਸ ਦੀ, ਹੁਣ ਵੀ ਅਠਾਰਾਂ ਤਰੀਕ ਦੀ ਡਿਬੇਟ ਹੈ, ਤੇ ਉਦੋਂ ਡਿਬੇਟ ਦੇ ਵਿੱਚ ਮੈਂ ਕੋਈ ਮੁੱਦਾ ਮੈਂ ਉਸ ਇੱਕ ਚੀਜ਼ ਸੋਚੀ ਨਹੀਂ ਹੋਈ ਸੀ।
ਹੂੰ ਬਿਲਕੁਲ।
ਉੱਥੇ ਜਦੋਂ ਮੈਂ ਖੜ੍ਹ ਕੇ ਉਦੋਂ ਦੇਖਿਆ ਕਿ ਉੱਥੇ ਮੇਰੇ ਵਕੀਲ ਭਰਾਵਾਂ ਦੇ ਲਈ ਉੱਥੇ ਕੁਰਸੀਆਂ ਨਹੀਂ ਸੀਗੀਆਂ, ਉਹ ਖੜ੍ਹੇ ਹੋਏ ਸੀਗੇ।
ਹੂੰ ਅੱਛਾ ਜੀ, ਬਾਰ ਰੂਮ ਚ ਵੇ।
ਹਾਂ, ਬਾਰ ਰੂਮ ਦੇ ਵਿੱਚ ਉਹ ਖੜ੍ਹੇ ਹੋਏ ਸੀਗੇ, ਤੇ ਮੈਨੂੰ ਬੜੀ ਚੀਜ਼ ਫੀਲ ਹੋਈ।
ਹੂੰ
ਤੇ ਮੈਂ ਉਹਨਾਂ ਨੂੰ ਆਉਂਦੇ ਸਾਰ ਮੈਂ ਮਾਈਕ ਪਕੜਿਆ, ਤੇ ਮਾਈਕ ਪਕੜਦੇ ਸਾਰ ਮੈਂ ਕਿਹਾ, ਮੈਂ ਕਿਹਾ ਜੀ ਆਹ ਜਿਹੜੇ ਮੇਰੇ ਵਕੀਲ ਭਰਾ ਖੜ੍ਹੇ ਆ ਨਾ, ਉਹ ਮੈਨੂੰ ਚੰਗੇ ਨਹੀਂ ਲੱਗਦੇ।
ਹੂੰ
ਮੈਂ ਕਿਹਾ ਤੁਸੀਂ ਮੈਨੂੰ ਜਿਤਾਓਗੇ, ਮੈਂ ਕਿਹਾ ਜਿੱਤਣ ਦੇ ਮਹੀਨੇ ਦੇ ਅੰਦਰ ਅੰਦਰ ਮੈਂ ਕਿਹਾ ਚੇਅਰਸ ਲਗਾ ਕੇ ਮੈਂ ਉੱਥੇ ਉੱਥੇ ਪੂਰਾ ਸੈੱਟ ਕਰ ਦੂੰਗਾ ਬਾਰ ਰੂਮ ਨੂੰ।
ਹੂੰ ਹੂੰ ਹੂੰ
ਤੇ ਮੈਂ ਆਪਣੀ ਤਾਰੀਫ ਤਾਂ ਨਹੀਂ ਕਰਦਾ, ਲੇਕਿਨ ਬਟ ਮੈਂ ਆਪਣੇ ਬਾਰ ਮੈਂਬਰਸ ਦੇ ਨਾਲ ਜੋ ਵਾਅਦਾ ਕੀਤਾ ਸੀਗਾ, ਉਹ ਮੈਂ ਵਾਅਦੇ ਨੂੰ ਪੂਰਾ ਕੀਤਾ।
ਹੂੰ ਹੂੰ
ਮੈਂ ਇੱਕ ਮਹੀਨੇ ਦੇ ਅੰਦਰ ਅੰਦਰ ਉਹ ਚੇਅਰਸ, ਸੌ ਚੇਅਰਾਂ ਇੱਥੇ ਆਪਣੇ ਬਾਰ ਰੂਮ ਦੇ ਵਿੱਚ ਆ ਕੇ ਲੱਗ ਚੁੱਕੀਆਂ ਸੀਗੀਆਂ।
ਅੱਛਾ ਜੀ।
ਤੁਸੀਂ ਹੁਣ ਵੀ ਜਾਓਗੇ, ਦੇਖੋਗੇ।
ਜਦੋਂ ਤੁਸੀਂ ਐਗਜ਼ੈਕਟਿਵ ਜਿੱਤੇ ਸੀਗੇ?
ਹਾਂਜੀ, ਬਿਲਕੁਲ ਬਿਲਕੁਲ, ਐਗਜ਼ੈਕਟਿਵ ਮੈਂਬਰ ਜਿੱਤੇ ਸੀਗੇ ਉਦੋਂ। ਮੈਂ ਆਂਦੇ ਸਾਰ ਹੀ, ਤੁਸੀਂ ਹੁਣ ਵੀ ਦੇਖੋਗੇ ਉੱਥੇ ਚੇਅਰਸ ਉੱਦਾਂ ਦੀ ਉੱਦਾਂ ਹੀ ਪਈਆਂ ਨੇ।
ਅੱਛਾ ਜੀ। ਹੂੰ
ਹੰਡਰਡ ਚੇਅਰਸ ਮੇਰੇ ਟਾਈਮ ਦੇ ਵਿੱਚ ਮੈਂ ਆਪਣੇ ਐਫਰਟਸ ਕਰਕੇ ਲਗਵਾਈਆਂ ਸੀਗੀਆਂ ਉਹ ਚੇਅਰਸ।
ਹੂੰ ਪਰ ਵਕੀਲ ਸਾਹਿਬ, ਐਗਜ਼ੈਕਟਿਵ ਮੈਂਬਰ ਦੀ ਕਹਿੰਦੇ ਇੰਨੀ ਇੰਪੋਰਟੈਂਸ ਹੁੰਦੀ ਨਹੀਂ ਆ, ਉਹ ਤਾਂ ਬਸ ਇੱਕ ਟੀਮ ਵਧਾਉਣ ਦੇ ਲਈ ਮੈਂਬਰ ਜੋੜੇ ਜਾਂਦੇ ਆ ਸਾਰੇ।
ਨਹੀਂ, ਉਹੀ ਜੀ, ਉਹੀ ਇੱਕ ਉਹੀ ਜੀ, ਮੈਂ ਤੁਹਾਨੂੰ ਦੱਸਾਂ, ਇਹ ਮਿਸਕਨਸੈਪਸ਼ਨ ਹੋਈ ਹੋਈ ਹੈ ਕਿ ਐਗਜ਼ੈਕਟਿਵ ਕੁਝ ਕਰ ਨਹੀਂ ਸਕਦਾ।
ਤੁਸੀਂ ਚੇਅਰ ਲਗਵਾਤੀਆਂ ਬਾਹਰ ਰੂਮ 'ਚ। ਹੂੰ ਹੂੰ
ਐਗਜ਼ੈਕਟਿਵ ਚਾਵੇ ਤਾਂ ਕੀ ਨਹੀਂ ਕਰ ਸਕਦਾ ਹੈਗਾ?
ਹੂੰ
ਚਾਰ ਐਗਜ਼ੈਕਟਿਵ ਮਿਲ ਕੇ ਪ੍ਰਧਾਨ ਹਟਾ ਸਕਦੇ ਆ।
ਅੱਛਾ ਜੀ, ਇੰਨੀ ਪਾਵਰ ਹੁੰਦੀ ਆ?
ਬਿਲਕੁਲ ਬਿਲਕੁਲ ਜੀ, ਉਹ ਤਾਂ ਇੱਕ ਇਕਮਤ ਹੋਣਾ ਪੈਂਦਾ ਹੈ।
ਹੂੰ
ਜੇ ਹੁਣ ਅਸੀਂ ਵੱਖ-ਵੱਖ ਰਾਹਾਂ ਨੂੰ ਚੱਲਾਂਗੇ, ਫਿਰ ਤਾਂ ਕੋਈ ਫਾਇਦਾ ਨਹੀਂ ਹੈ।
ਹੂੰ
ਜੇ ਅਸੀਂ ਇਕਮਤ ਬਾਰ ਦੇ ਫਾਇਦੇ ਲਈ ਅਸੀਂ ਇਕਮਤ ਹੋ ਕੇ ਚੱਲਾਂਗੇ ਤਾਂ ਬਹੁਤ ਕੁਝ ਕਰ ਸਕਦੇ ਹਾਂ।
ਹੂੰ
ਐਗਜ਼ੈਕਟਿਵ ਦੀ ਪੋਸਟ ਵੀ ਬਹੁਤ ਵਧੀਆ ਪੋਸਟ ਹੈ ਤੇ ਇਸੀ ਕਰਕੇ ਅਸੀਂ ਹੁਣ ਐਗਜ਼ੈਕਟਿਵ ਦੇ ਜੋ ਰਹਿ ਕੇ ਅਸੀਂ ਕੰਮ ਨਹੀਂ ਕਰ ਸਕੇ, ਹੁਣ ਜਿਹੜਾ ਇੱਕ ਉਹ ਸਪੈਸੀਫਿਕ ਪੋਸਟ ਨਹੀਂ ਸੀਗੀ, ਹੁਣ ਅਸੀਂ ਇੱਕ ਸਪੈਸੀਫਿਕ ਪੋਸਟ ਚੁਣੀ ਹੈ ਫਾਈਨਾਂਸ ਸੈਕਟਰੀ ਦੀ।
ਹੂੰ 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 ਇਹੀ ਕਿਉਂ ਚੁਣੀ ਪੋਸਟ?
ਫਾਈਨਾਂਸ ਸੈਕਟਰੀ ਦੀ ਇਸ ਲਈ ਚੁਣੀ ਹੈ ਕਿਉਂਕਿ ਤੁਸੀਂ ਦੇਖੋਗੇ ਫਾਈਨਾਂਸ ਦਾ ਮੁੱਦਾ ਇੱਥੇ ਬਾਰ ਦੇ ਵਿੱਚ ਹਰ ਵਾਰੀ ਕੰਟਰੋਵਰਸੀ 'ਚ ਰਹਿੰਦਾ ਹੈ ਤੇ ਸਾਡਾ ਇਸ ਵਾਰੀ ਇਹੀ ਇੱਥੇ ਮੁੱਦਾ ਹੈ।
ਬਿਲਕੁਲ ਬਿਲਕੁਲ
ਆ ਦੇਖੋ, ਸਾਡੇ ਬਿਗ ਪ੍ਰੋਮਿਸਿਸ ਹੈਗੇ ਆ ਸਾਡੇ ਛੇ।
ਠੀਕ ਹੈ।
ਅਸੀਂ ਆ ਕਾਰਡ 'ਚ ਪਾਏ ਹੈ।
ਹੂੰ
ਆ ਤੁਸੀਂ ਫੋਕਸ ਵੀ ਕਰ ਲਓ ਇਸ ਕਾਰਡ ਤੇ ਸਾਡੇ।
ਹੂੰ
ਆ ਸਾਡੇ ਕਾਰਡਸ ਦੇ ਉੱਤੇ ਆ ਜਿਹੜੇ ਛੇ ਪੁਆਇੰਟ ਹੈ, ਛੇ ਸਾਡੇ ਪ੍ਰੋਮਿਸਿਸ ਹੈ, ਇਹ ਸਾਡੇ ਫਾਈਨਾਂਸ ਦੇ ਰਿਲੇਟਡ ਹੀ ਹੈ ਸਾਰੇ ਦੇ ਸਾਰੇ।
ਹੂੰ ਠੀਕ ਹੈ। ਹੂੰ
ਇਹਦੇ 'ਚ ਅਸੀਂ ਜਨਰਲ ਮੁੱਦਿਆਂ ਨੂੰ ਕਵਰ ਨਹੀਂ ਕੀਤਾ।
ਅੱਛਾ ਜੀ।
ਸਾਡੇ ਜਨਰਲ ਮੁੱਦੇ ਵੀ ਹੋਰ ਬਹੁਤ ਹੈ, ਬਟ ਅਸੀਂ ਇਸ ਵਾਰੀ ਫਾਈਨਾਂਸ ਨੂੰ ਲੈ ਕੇ ਬਹੁਤ ਜ਼ਿਆਦਾ ਅਸੀਂ ਕੰਸਰਨਡ ਹੈ।
ਹੂੰ ਹੂੰ
ਸਾਡਾ ਪਹਿਲਾ ਮੁੱਦਾ ਹੈਗਾ ਟਰਾਂਸਪੇਰੈਂਟ ਅਕਾਊਂਟਿੰਗ, ਕਿ ਜਿਹੜੀ ਆ ਦੇਖੋ ਬਾਰ ਦੇ ਵਿੱਚ ਕੋਈ ਵੀ ਪੈਸਾ ਆਉਂਦਾ ਹੈ, ਇੱਕ ਰੁਪਈਆ ਵੀ ਆਉਂਦਾ ਹੈ, ਉਹ ਮੇਰਾ ਪੈਸਾ ਨਹੀਂ ਹੈ, ਤੁਹਾਡਾ ਪੈਸਾ ਨਹੀਂ, ਉਹ ਸਾਡੀ ਬਾਰ ਦਾ ਪੈਸਾ, ਐਸੋਸੀਏਸ਼ਨ ਦਾ ਪੈਸਾ ਹੈ ਸਾਡਾ।
ਹੂੰ ਹੂੰ ਬਿਲਕੁਲ। ਹੂੰ
ਤੇ ਜੇ ਉਹ ਇੱਕ ਰੁਪਈਆ ਕਿੱਥੇ ਜਾ ਰਿਹਾ ਹੈ, ਕਿੱਥੋਂ ਆ ਰਿਹਾ ਹੈ, ਉਹ ਸਾਰਿਆਂ ਦਾ ਹੱਕ ਹੈ ਕਿ ਉਹ ਸਾਰੇ ਉਸ ਚੀਜ਼ ਨੂੰ ਜਾਣਨ ਕਿ ਉਹ ਕਿੱਥੋਂ ਆ ਰਿਹਾ ਤੇ ਕਿੱਥੇ ਜਾ ਰਿਹਾ।
ਹੂੰ ਬਿਲਕੁਲ ਬਿਲਕੁਲ।
ਤੇ ਸਾਡਾ ਦੂਜਾ ਮੁੱਦਾ ਹੈਗਾ ਇਹ ਵਰਕਸ਼ਾਪ ਐਂਡ ਸੈਮੀਨਾਰਸ।
ਹੂੰ
ਹੁਣ ਤੁਸੀਂ ਦੇਖੋਗੇ ਜੁਡੀਸ਼ਰੀ ਦੇ ਵਾਸਤੇ, ਜੱਜਿਸ ਵਾਸਤੇ ਜੁਡੀਸ਼ੀਅਲ ਅਕੈਡਮੀ ਹੈ ਚੰਡੀਗੜ੍ਹ ਦੇ ਵਿੱਚ, ਹਰੇਕ ਸਟੇਟ ਦੀ ਆਪਣੀ ਜੁਡੀਸ਼ੀਅਲ ਅਕੈਡਮੀ ਹੈ।
ਹੂੰ ਜੀ ਬਿਲਕੁਲ। ਹੂੰ
ਉੱਥੇ ਉਹਨਾਂ ਨੂੰ ਕੋਈ ਵੀ ਨਵਾਂ ਲਾਅ ਆਉਂਦਾ, ਕੋਈ ਐਕਟ ਆਉਂਦਾ ਤੇ ਜੱਜਮੈਂਟਸ ਆਉਂਦੀਆਂ ਨੇ, ਲੇਟੈਸਟ ਜੱਜਮੈਂਟਸ, ਤੇ ਉਹਨਾਂ ਦੀ ਵਰਕਸ਼ਾਪ ਸੈਮੀਨਾਰਸ ਹੁੰਦੇ ਰਹਿੰਦੇ ਹੈ।
ਹੂੰ ਬਿਲਕੁਲ ਬਿਲਕੁਲ।
ਬਟ ਸਾਡੇ ਐਡਵੋਕੇਟਸ ਦੇ ਲਈ ਕੋਈ ਨਹੀਂ ਕੁਛ ਕਰਕੇ, ਬਾਰ ਕੌਂਸਲ ਵੀ ਬਹੁਤ ਜ਼ਿਆਦਾ ਕਰਦੀ ਹੈ, ਬਟ ਇੰਨਾ ਜ਼ਿਆਦਾ ਵੱਡੇ ਪੈਮਾਨੇ 'ਤੇ ਨਹੀਂ ਹੋ ਪਾਉਂਦਾ ਤੇ ਡਿਸਟ੍ਰਿਕਟ ਕੋਰਟਸ ਦੇ ਵਿੱਚ ਤਾਂ ਕੁਛ ਵੀ ਨਹੀਂ ਹੋ ਪਾਉਂਦਾ ਹੈਗਾ ਇਸ ਤਰ੍ਹਾਂ ਦੀ ਕੋਈ ਨਾ ਵਰਕਸ਼ਾਪ ਹੁੰਦੀ ਹੈ, ਨਾ ਕੋਈ ਸਾਹਮਣੇ ਸੈਮੀਨਾਰਸ ਹੁੰਦੇ।
ਹੂੰ ਕੁਛ ਵੀ ਨਹੀਂ, ਬਿਲਕੁਲ। ਹੂੰ
ਇਹਦੇ ਲਈ ਅਸੀਂ ਇਹ ਸੋਚਿਆ ਕਿ ਜਿਹੜੇ ਆਪਣੇ ਲੁਧਿਆਣੇ ਦੇ ਵਿੱਚ ਪੀ ਯੂ ਆਰ ਸੀ ਹੈਗਾ ਹੈ, ਸਿੱਧਵਾਂ ਹੈਗਾ ਹੈ, ਸਿਟੀ ਯੂਨੀਵਰਸਿਟੀ ਹੈਗੀ ਹੈ, ਇੱਥੇ ਲਾਅ ਦੇ ਜਿਹੜੇ ਟੀਚਰਸ ਹੈ, ਪ੍ਰੋਫੈਸਰਸ, ਅਸੀਂ ਉਹਨਾਂ ਦੇ ਨਾਲ ਕੋਲੈਬੋਰੇਸ਼ਨਸ ਕਰਕੇ, ਇੰਸਟੀਚਿਊਟਸ ਨਾਲ ਕੋਲੈਬੋਰੇਸ਼ਨ ਕਰਕੇ ਅਸੀਂ ਡੀ ਬੀ ਏ ਦੇ ਵਿੱਚ ਅਸੀਂ ਇੱਥੇ ਵਰਕਸ਼ਾਪ ਤੇ ਸੈਮੀਨਾਰਸ ਕਰਾਇਆ ਕਰਾਂਗੇ ਲੀਗਲ ਇਸ਼ੂਜ਼ ਤੇ।
ਹੂੰ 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 ਅੱਛਾ ਜੀ, ਠੀਕ ਹੈ।
ਉਸ ਤੋਂ ਬਾਅਦ ਤੁਸੀਂ ਦੇਖੋਗੇ ਸਟ੍ਰੀਮਲਾਈਨ ਐਕਸਪੈਂਸਿਸ।
ਹੂੰ
ਸਾਡਾ ਇਹ ਤੀਜਾ ਮੁੱਦਾ ਮੁੱਦਾ ਇਹ ਹੈ ਕਿ ਜਿਹੜਾ ਬਾਰ ਦਾ ਇੱਕ ਰੁਪਿਆ ਵੀ ਜੇ ਖਰਚ ਹੋ ਰਿਹਾ ਹੈ, ਕਿ ਉਹਨੂੰ ਰੋਕਿਆ ਜਾ ਸਕਦਾ ਹੈ।
ਹੂੰ
ਕਿ ਇੱਕ ਰੁਪਏ ਦੀ ਅਗਰ ਨੱਬੇ ਪੈਸੇ ਖਰਚੇ ਜਾ ਸਕਦੇ ਹੈ, ਉਸ ਚੀਜ਼ ਨੂੰ ਵੀ ਅਸੀਂ ਜ਼ਰੂਰ ਉਸੇ ਕਰਾਂਗੇ ਕਿ ਹਾਂ, ਉਹ ਕਿ ਜ਼ਰੂਰੀ ਨਹੀਂ ਹੈਗਾ ਕਿ ਇੱਕ ਰੁਪਈਆ ਹੀ ਖਰਚੀਏ, ਅਸੀਂ ਉਹਨੂੰ ਘਟਾਉਣ ਦੀ ਕੋਸ਼ਿਸ਼ ਕਰਾਂਗੇ ਪੂਰੀ ਕਿ ਉਹ 'ਤੇ ਘਟਾ ਘੱਟ ਖਰਚਿਆ ਜਾਏ।
ਹੂੰ ਠੀਕ ਹੈ।
ਉਸ ਤੋਂ ਬਾਅਦ ਸਾਡਾ ਚੌਥਾ ਪੁਆਇੰਟ ਆ ਗਿਆ ਫਾਈਨੈਂਸ਼ੀਅਲ ਰਿਪੋਰਟਿੰਗ।
ਇਹ ਮੈਨੂੰ ਲੱਗਦਾ ਸਭ ਤੋਂ ਜ਼ਰੂਰੀ ਹੈ ਇਹ।
ਬਿਲਕੁਲ ਬਿਲਕੁਲ ਜੀ, ਆਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਤੇ ਸਾਡੀ ਜਿਹੜੀ ਕੋਈ ਵੀ ਸਾਡਾ ਤਾਂ ਮੇਰੀ ਇਹੀ ਪ੍ਰਾਇਓਰਿਟੀ ਰਹੇਗੀ ਕਿ ਜਿੱਤਣ ਤੋਂ ਬਾਅਦ ਮੈਂ ਵਿਦਇਨ ਪੰਦਰਾਂ ਡੇਜ਼ ਜਿਹੜੀ ਸਾਡੀ ਸਾਲ ਦੀ ਐਨੂਅਲ ਐਕਸਪੈਕਟਡ ਇਨਕਮ ਹੋਏਗੀ, ਉਹਦੀ ਅਸੀਂ ਇੱਕ ਲੈ ਕੇ ਅਮਾਉਂਟ ਕਿ ਇੰਨੀ ਸਾਡੀ ਸਾਲ ਦੀ ਐਨੂਅਲ ਐਕਸਪੈਕਟਡ ਇਨਕਮ ਹੋਏਗੀ, ਉਹ ਅਸੀਂ ਆਪਣਾ ਸਾਰਿਆਂ ਨੂੰ ਦੱਸਾਂਗੇ ਕਿ ਇੰਨੀ ਐਕਸਪੈਕਟਡ ਇਨਕਮ ਹੈ ਤੇ ਇਹ ਸਾਡੇ ਐਕਸਪੈਕਟਡ ਐਕਸਪੈਂਡੀਚਰਸ ਹੈ ਸਾਲ ਦੇ, ਤੇ ਉਸ ਤੋਂ ਇਲਾਵਾ ਜੋ ਲਹਿਦਾ ਸਾਡੀ ਰਕਮ ਬਚੇਗੀ, ਉਦੋਂ ਅਸੀਂ ਡਿਵੈਲਪਮੈਂਟ ਵਰਕਸ ਜਿੰਨੇ ਵੀ ਜਿਸ ਤਰ੍ਹਾਂ ਦੇ ਵੀ ਹੋਣਗੇ ਸਾਡੇ ਬਾਰ ਦੇ ਵਿੱਚ, ਉਹ ਅਸੀਂ ਕਰਾਵਾਂਗੇ। ਤੇ ਜਿਹੜੀ ਮੰਥਲੀ ਬੈਲੈਂਸ ਸ਼ੀਟ, ਉਹ ਤੁਸੀਂ ਸੁਣਿਆ ਹੋਣਾ ਹਰ ਵਾਰੀ ਮੁੱਦਾ ਹੁੰਦਾ ਹੈ, ਤੇ ਲੇਕਿਨ ਇਸ ਵਾਰੀ ਉਹ ਲੱਗਣਗੀਆਂ।
ਅੱਛਾ।
ਇਸ ਚੀਜ਼ ਦੀ ਮੈਂ ਤੁਹਾਨੂੰ ਪੂਰੀ ਅਸ਼ੋਰੈਂਸ ਦਿੰਦਾ ਕਿ ਉਹ ਜਿਹੜੀ ਬੈਲੈਂਸ ਸ਼ੀਟਸ ਹੈ ਸਾਡੀ ਮੰਥਲੀ ਬੈਲੈਂਸ ਸ਼ੀਟਸ, ਉਹ ਲੱਗਣਗੀਆਂ ਉੱਥੇ, ਪੂਰੀ ਡਿਸਪਲੇ ਹੋਣਗੀਆਂ, ਸਾਰਿਆਂ ਨੂੰ ਪਤਾ ਲੱਗੇਗਾ ਕਿ ਕਿੱਥੇ ਕਿੰਨਾ ਮੰਥਲੀ ਸਾਡਾ ਇਨਕਮ ਆਈ ਹੈ ਤੇ ਕਿੱਥੇ ਖਰਚ ਹੋਏ ਹੈ। ਉਸ ਤੋਂ ਬਾਅਦ ਸਾਡਾ ਆ ਗਿਆ ਰੈਗੂਲਰ ਆਡਿਟਸ, ਕਿ ਜਿਹੜੀ ਬੈਲੈਂਸ ਸ਼ੀਟ ਸਾਡੇ ਵੱਲੋਂ ਤਿਆਰ ਹੋਣਗੀਆਂ ਮੇਰੇ ਵੱਲੋਂ, ਉਹਨੂੰ ਆਡਿਟ ਵਾਸਤੇ ਵੀ ਚਾਹੀਦਾ ਕਿ ਹਾਂ ਉਹ ਠੀਕ ਬਣੀ ਹੈ ਕਿ ਨਹੀਂ।
ਹੂੰ
ਮੈਂ ਤਾਂ ਬਣਾਤੀ ਆ, ਠੀਕ ਹੈ, ਤੁਸੀਂ ਦੇਖ ਲਈ, ਉਹਨੂੰ ਹੁਣ ਕੋਈ ਇੰਡੀਪੈਂਡੈਂਟ ਏਜੰਸੀ ਉਹਨੂੰ ਕਵੇ ਵੀ ਤਾਂ ਸਹੀ ਕਿ ਹਾਂ ਠੀਕ ਹੈ।
ਬਿਲਕੁਲ।
ਇਸ ਦੇ ਬਾਰੇ ਮੈਂ ਇਹ ਸੋਚਿਆ ਕਿ ਜਿਹੜੇ ਸਰਟੀਫਾਈਡ ਸੀਏਜ਼ ਹੋਣਗੇ, ਅਸੀਂ ਉਹਨਾਂ ਤੋਂ ਆਪਣਾ ਆਡਿਟ ਕਰਾਵਾਂਗੇ ਕਿ ਜੀ ਆਹ ਆਡਿਟ ਨੂੰ ਤੁਸੀਂ ਸਰਟੀਫਾਈ ਕਰਕੇ ਦਿਓ ਕਿ ਆਹ ਠੀਕ ਹੈ ਬੈਲੈਂਸ ਸ਼ੀਟਸ, ਕੋਈ ਇਹਦੇ 'ਚ ਕੋਈ ਅਮਾਉਂਟ ਦਾ ਕੋਈ ਹੇਰਾ ਫੇਰੀ ਜਾਂ ਕੁਛ ਤਾਂ ਨਹੀਂ ਹੈਗੀ।
ਠੀਕ ਹੈ।
ਉਹ ਪ੍ਰੋਪਰ ਅਸੀਂ ਉਹਨੂੰ ਆਡਿਟ ਵੀ ਕਰਾਵਾਂਗੇ ਅਕਾਊਂਟਸ ਨੂੰ ਸਾਡੇ ਜਿੰਨੇ ਵੀ ਹੋਣਗੇ। ਉਸ ਤੋਂ ਬਾਅਦ ਸਾਡੇ ਆ ਗਿਆ ਛੇਵਾਂ point, financial assistance. Financial assistance ਤੁਸੀਂ ਦੇਖੋਗੇ ਇੱਥੇ ਵਕੀਲ ਭਰਾਵਾਂ ਦੀ ਕੋਈ ਪੱਕੀ ਸੈਲਰੀ ਤਾਂ ਹੈ ਨਹੀਂਗੀ।
ਬਿਲਕੁਲ
ਜੋ ਅਸੀਂ ਹੁਣ ਜਿੰਨਾ ਕੰਮ ਆਏਗਾ ਅਸੀਂ ਉਸ ਹਿਸਾਬ ਨਾਲ ਕਮਾਉਂਦੇ ਹਾਂ। ਜੇ ਕਿਸੇ ਦਾ ਕੁਝ ਖੁਦਾ ਨਾ ਖਾਸਤਾ ਕਿਸੇ ਨਾਲ ਕੁਝ ਵੀ ਹੋ ਜਾਂਦਾ ਹੈ, ਉਹ ਬੰਦਾ ਘਰੇ ਜੇ ਉਹਨੂੰ ਦਸ ਦਿਨ ਵੀ ਰੁਕ- ਰੁਕਣਾ ਪੈ ਜਾਵੇ ਘਰੇ, ਤਾਂ ਦਸ ਦਿਨ ਉਹਦੇ ਮਹੀਨੇ ਦੇ ਉਹਨੇ ਕੁਝ ਵੀ ਨਹੀਂ ਕਮਾਇਆ, ਜ਼ੀਰੋ ਹੋ ਜਾਂਦਾ ਦਸ ਦਿਨ।
ਹੋ ਜਾਂਦਾ, ਬਿਲਕੁਲ।
ਤੇ ਉਹਦੇ ਬਾਰੇ ਅਸੀਂ ਸੋਚਿਆ ਹੈ ਕਿ ਜਿਹੜੀ ਫਾਈਨੈਂਸ਼ੀਅਲ ਅਸਿਸਟੈਂਸ ਹੈ, ਜਿੰਨੀ ਕਿ ਸਾਡੀ ਬਾਰ ਦੇ ਵਿੱਚ ਫੰਡਸ ਹੋਣਗੇ, ਉਸ ਅਕੋਰਡਿੰਗਲੀ ਅਸੀਂ ਜ਼ਰੂਰ ਜਿੰਨਾ ਹੋ ਸਕੇ ਵੱਧ ਤੋਂ ਵੱਧ ਅਸੀਂ ਉਹਨਾਂ ਨੂੰ ਕਰਾਂਗੇ ਤੇ ਮੈਡੀਕਲ ਅਸਿਸਟੈਂਸ ਵੀ ਅਸੀਂ ਦਵਾਵਾਂਗੇ। ਹੁਣ ਮੈਂ ਤੁਹਾਨੂੰ ਦੱਸਾਂ, ਮੈਂ ਹੁਣ ਇਸ ਸਾਲ ਐਗਜ਼ੈਕਟਿਵ ਕੁਝ ਨਹੀਂ ਹੈਗਾ, ਮੈਂ ਐਗਜ਼ੈਕਟਿਵ ਦਾ ਪਾਰਟ, ਬਟ ਫਿਰ ਵੀ ਮੈਂ ਤਿੰਨ ਚਾਰ ਜਿਹੜੇ ਐਡਵੋਕੇਟਸ ਭਰਾ ਨੇ, ਉਹਨਾਂ ਨੂੰ ਮੈਡੀਕਲ ਅਸਿਸਟੈਂਸ ਦੀ ਲੋੜ ਸੀ, ਮੈਂ ਬਾਰ ਦੇ ਵਿੱਚੋਂ ਉਹਨਾਂ ਨੂੰ ਮੈਡੀਕਲ ਅਸਿਸਟੈਂਸ ਦਵਾ ਕੇ ਦਿੱਤੀ ਹੈ ਨਾਲ ਖੜ ਕੇ ਉਹਨਾਂ ਦੇ।
ਹੂੰ ਵਕੀਲ ਸਾਹਿਬ, ਜਿਵੇਂ ਮੈਂ ਸ਼ੁਰੂ ਦੇ ਵਿੱਚ ਵੀ ਕਿਹਾ ਕਿ ਪੈਸਿਆਂ ਦਾ ਸਾਰਾ ਧਾਮ-ਜਾਮ ਇਸ ਪੋਸਟ ਦੇ ਬੰਦੇ ਕੋਲੇ ਰਹਿੰਦਾ ਵਾ।
ਬਿਲਕੁਲ ਜੀ।
ਤੇ ਕਦੇ ਇਹ ਸੋਚ ਬਣੀ ਆ ਤੁਹਾਡੀ, ਯਾਰ ਇੰਨਾ ਪੈਸਾ ਮੈਂ ਸੰਭਾਲੂੰਗਾ ਕਿਵੇਂ ਔਰ ਮੈਂ ਮੈਨੇਜ ਕਿਵੇਂ ਕਰੂੰਗਾ ਔਰ ਜਵਾਬਦੇਹੀ ਕਿਵੇਂ ਦਊਂਗਾ? ਕਿਉਂਕਿ ਇਲਜ਼ਾਮਾਂ ਦੀ ਜੇ ਮੈਂ ਗੱਲ ਕਰਾਂ ਤੇ ਇਲਜ਼ਾਮ ਲੱਗਦੇ ਹੀ ਰਹਿਣੇ ਆ।
ਦੇਖੋ ਜੀ, ਹੁਣ ਤੁਸੀਂ ਇਲਜ਼ਾਮਾਂ ਦੀ ਗੱਲ ਕੀਤੀ ਆ, ਲੱਗਦੇ ਰਹਿਣਗੇ ਹੈ।
ਹੂੰ
ਉਹੀ ਤੁਹਾਨੂੰ ਦੱਸਾਂ, ਜਦੋਂ ਐਗਜ਼ੈਕਟਿਵ ਦੀ ਵੀ ਇਹੀ ਮਿਸਕਨਸੈਪਸ਼ਨ ਸੀ ਕਿ ਐਗਜ਼ੈਕਟਿਵ ਜਿੱਤ ਕੇ ਬਸ ਚੁੱਪ ਹੋ ਜਾਂਦੇ ਹੈ।
ਹੂੰ ਚੁੱਪ ਹੋ ਜਾਂਦੇ।
ਅਸੀਂ ਉਹ ਮਿਸਕਨਸੈਪਸ਼ਨ ਤੋੜਤੀ ਲੋਕਾਂ ਦੀ ਕਿ ਹਾਂ, ਐਗਜ਼ੈਕਟਿਵ ਵੀ ਬਹੁਤ ਕੁਝ ਕਰ ਸਕਦੇ ਆ।
ਹੂੰ
ਉੱਦਾਂ ਹੀ ਅਸੀਂ ਹੁਣ ਫਾਈਨਾਂਸ ਦੀ ਐਕਸਪੈ ਇਹਨਾਂ ਦੀ ਤੋੜ ਦੇਣੀ ਹੈ ਕਿ ਜੀ ਫਾਈਨਾਂਸ ਦਾ ਹਰ ਵਾਰੀ ਉਹ ਹੁੰਦਾ ਹੈ, ਧੱਕਾ ਹੁੰਦਾ ਹੈ, ਗਲਤ ਹੁੰਦਾ ਹੈ, ਮਿਸਯੂਟੀਲਾਈਜ਼ ਹੁੰਦੇ ਆ।
ਹੂੰ ਹੂੰ
ਉਹ ਸਾਰੇ ਸਾਰੀ ਜਿਹੜੀ ਵੀ ਮਿਸਕਨਸੈਪਸ਼ਨਸ ਹੈ related to finance secretary the post ਤੇ, ਉਹ ਸਾਰੀਆਂ ਅਸੀਂ ਤੋੜ ਕੇ ਦੇਵਾਂਗੇ ਬਾਰ ਮੈਂਬਰਸ ਦੀਆਂ।
ਹੂੰ ਹੂੰ
ਇਸ ਵਾਰੀ ਅਸੀਂ ਕਰਕੇ ਦਿਖਾਵਾਂਗੇ ਕਿ ਜੀ ਆਹ ਦੇਖੋ, ਪ੍ਰੋਪਰ ਸਾਰਾ ਕੁਝ ਹੋਇਆ ਹੈ, ਸਾਰਾ ਕੁਝ ਲੋਕਾਂ ਨੂੰ, ਸਾਰੇ ਐਡਵੋਕੇਟਸ ਭਰਾਵਾਂ ਨੂੰ ਪਤਾ ਲੱਗੇਗਾ ਕਿ ਕਿੱਥੇ ਕੀ ਹੋਇਆ ਸਾਰਾ ਕੁਝ।
ਹੂੰ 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 ਮਤਲਬ ਤੁਸੀਂ ਸਮਝਦੇ ਹੋ ਵੀ ਇੰਨਾ ਕੰਪਲਿਕੇਟਿਡ ਮੈਟਰ ਇਹ ਹੈ ਨਹੀਂ ਫਾਈਨੈਂਸ ਵਾਲਾ ਜਿੰਨਾ ਬਣਾਇਆ ਜਾਂਦਾ ਹਰ ਵਾਰੀ?
ਬਿਲਕੁਲ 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 ਜੀ। ਇਹ ਤਾਂ ਦੇਖੋ ਕੀ ਹੈ ਇਹਦੇ ਚ, ਅਕਾਊਂਟਸ ਦੇ ਵਿੱਚ ਕੀ ਹੈ?
ਹੂੰ
ਕ੍ਰੈਡਿਟ ਡੈਬਿਟ ਹੈ, ਹੋਰ ਕੀ ਹੈ?
ਹੂੰ ਬਿਲਕੁਲ।
ਐਵੇਂ ਅਸੀਂ ਕਿਉਂ ਉਲਝਾ ਕੇ ਰੱਖਦੇ ਹਾਂ ਸਾਰਿਆਂ ਨੂੰ? ਇੱਕ ਆਇਆ, ਇੱਕ ਗਿਆ, ਬਸ।
ਹੂੰ ਹੂੰ
ਫਿਰ ਕਾਹਨੂੰ ਅਸੀਂ ਉਲਝਾ ਕੇ ਰੱਖਿਆ ਹੈ ਜੀ ਕਿ ਆਪਣੇ ਬਾਰ ਮੈਂਬਰਸ ਨੂੰ? ਉਹ ਜੇ ਸਾਰਿਆਂ ਨੂੰ ਪਤਾ ਲੱਗ ਜਾਵੇ, ਤੁਹਾਨੂੰ ਪਤਾ ਲੱਗ ਜਾਵੇ, ਤਾਂ ਉਹਦੇ 'ਚ ਕੀ ਮਾੜਾ ਹੈ?
ਹੂੰ ਕੀ ਮਾੜਾ ਹੈ, ਬਿਲਕੁਲ।
ਉਹਦੇ 'ਚ ਮੇਰਾ ਕੀ ਜਾਂਦਾ ਹੈ?
ਹੂੰ
ਬਾਹਰ ਦੇ ਪੈਸੇ ਆ, ਬਾਹਰ ਦੇ ਪੈਸਿਆਂ ਦਾ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਕਿੱਥੇ ਗਿਆ, ਕਿੱਥੋਂ ਆਇਆ, ਕਿੱਥੋਂ ਗਿਆ।
ਹੂੰ ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ?
ਬਿਲਕੁਲ ਠੀਕ ਹੈ।
ਮੇਰੇ ਹਿਸਾਬ ਦੇ ਨਾਲ ਤਿੰਨ ਵਕੀਲ ਹੋਰ ਨੇ ਤੁਹਾਡੇ ਨਾਲ ਜਿਹੜੇ ਪੋਸਟ ਤੇ ਲੜਾਈ ਲੜ ਰਹੇ ਆ।
ਬਿਲਕੁਲ ਜੀ, ਬਿਲਕੁਲ। ਕੰਪੀਟੀਸ਼ਨ ਤਾਂ ਦੇਖੋ ਜੀ, ਬਾਰ ਮੈਂਬਰ ਸਾਨੂੰ ਪੂਰਾ ਪੂਰਾ ਪਿਆਰ ਦੇ ਰਹੇ ਆ, ਇੱਥੋਂ ਪੂਰਾ ਸਾਨੂੰ ਸਾਥ ਮਿਲਦਾ ਪਿਆ, ਸਾਰੇ ਬਾਰ ਮੈਂਬਰਸ ਦਾ ਪੂਰਾ ਪੋਜ਼ੀਟਿਵ ਰਿਸਪੌਂਸ ਹੈ।
ਹੂੰ ਹੂੰ ਹੂੰ
ਬਾਕੀ ਪ੍ਰਮਾਤਮਾ ਦੀ ਮਿਹਰ ਨਾਲ ਅਸੀਂ ਇਹ ਸੀਟ ਜ਼ਰੂਰ ਕੱਢਾਂਗੇ ਜੀ ਇਸ ਵਾਰੀ।
ਐਗਜ਼ੈਕਟਿਵ ਦੀ ਪੋਸਟ ਤੁਸੀਂ ਲੜੀ, ਉਸ ਤੋਂ ਬਾਅਦ ਹੁਣ ਫਾਈਨੈਂਸ ਦੀ ਲੜ ਰਹੇ ਹੋ, ਫਰਕ ਹੈ ਦੋਨਾਂ ਦੇ ਵਿੱਚ ਔਰ ਕਿੰਨਾ ਕੁ ਔਖਾ ਲੱਗ ਰਿਹਾ ਇਹਨਾਂ ਦੋਨਾਂ ਦੇ ਵਿੱਚ?
ਬਿਲਕੁਲ ਜੀ। ਐਗਜ਼ੈਕਟਿਵ ਦਾ ਤੇ ਫਾਈਨਾਂਸ ਸੈਕਟਰੀ ਦੇ ਪੋਸਟ ਦਾ ਦੇਖੋ ਜੀ ਬਹੁਤ ਫਰਕ ਹੈ।
ਹੂੰ
ਐਗਜ਼ੈਕਟਿਵ ਦੇ ਵਿੱਚ ਅਸੀਂ ਅਸਿਸਟ ਕਰਨਾ ਹੁੰਦਾ ਆਪਣੀ ਟੀਮ ਨੂੰ, ਬਟ ਜਿਹੜੀ ਹੁਣ ਮੇਰੀ ਪੋਸਟ ਹੈ ਫਾਈਨਾਂਸ ਸੈਕਟਰੀ ਦੀ, ਇਹ ਕੰਸਰਨਡ ਹੈ ਫਾਈਨਾਂਸ ਦੇ ਨਾਲ।
ਹੂੰ ਹੂੰ ਹੂੰ
ਜਨਰਲ ਮੁੱਦੇ ਸਾਡੇ ਜ਼ਰੂਰ ਮੁੱਦੇ ਹੈਗੇ ਆ ਬਾਰ ਦੇ, ਬਟ ਜਿਹੜੇ ਸਾਡੇ ਮੇਨ ਪ੍ਰਾਇਰਲੀ ਸਾਡੇ ਮੁੱਦੇ ਹੈ, ਉਹ ਸਾਡੇ ਫਾਈਨਾਂਸ ਦੇ ਮੁੱਦੇ ਅਸੀਂ, ਕਿਉਂਕਿ ਸਾਡੀ ਫਾਈਨਾਂਸ ਦੀ ਸੀਟ ਹੈ ਤੇ ਇਸ ਕਰਕੇ ਜਿਹੜੇ ਸਾਡੇ ਮੁੱਦੇ ਆ ਉਹ ਫਾਈਨਾਂਸ ਦੇ ਨਾਲ ਰਿਲੇਟਡ ਹੈ, ਤੇ ਐਗਜ਼ੈਕਟਿਵ ਤੇ ਇਹਦਾ ਬਹੁਤ ਜ਼ਿਆਦਾ ਫਰਕ ਹੈ।
ਹੂੰ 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 ਫਰਕ ਹੈ। ਸੋ ਬਹੁਤ ਸ਼ੁਕਰੀਆ ਵਕੀਲ ਸਾਹਿਬ, ਆਪਣਾ ਕੀਮਤੀ ਸਮਾਂ ਤੁਸੀਂ ਦਿੱਤਾ। ਔਰ ਮੈਂ ਜਾਂਦੇ ਜਾਂਦੇ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਇੱਕ ਵਾਰੀ ਅਪੀਲ ਕਰ ਦਿਓ ਆਪਣੇ ਬਾਰ ਮੈਂਬਰਸ ਨੂੰ ਤਾਂ ਜੋ ਤੁਹਾਡੇ ਲਈ ਉਹ ਵੱਧ ਚੜ੍ਹ ਕੇ ਵੋਟ ਕਾਸਟ ਕਰਨ ਅਠਾਈ ਫਰਵਰੀ ਨੂੰ।
ਮੈਂ ਤੁਹਾਡੇ ਦਰਸ਼ਕਾਂ ਦਾ ਤੇ ਆਪਣੇ ਬਾਰ ਮੈਂਬਰਸ ਦਾ ਬਹੁਤ ਧੰਨਵਾਦ ਕਰਦਾ ਇੱਕ ਤਾਂ, ਤੇ ਦੂਜਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹੂੰ ਜੀ।
ਤੇ ਮੈਂ ਤੁਹਾਡੇ ਚੈਨਲ ਦੇ ਥਰੂ ਜਿੰਨੇ ਵੀ ਤੁਹਾਡੇ ਸਰੋਤਾ ਹੈ, ਸਾਡੇ ਬਾਰ ਮੈਂਬਰਸ, ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਮੈਨੂੰ ਵੋਟ ਸਪੋਰਟ ਕਰਨ ਤੇ ਫਾਈਨਾਂਸ ਸੈਕਟਰੀ ਦੇ ਲਈ ਜਿਤਾਉਣ ਮੈਨੂੰ, ਤੇ ਤਾਂ ਜੋ ਕਿ ਮੈਂ ਜਿਹੜੇ ਮੇਰੇ ਆਪਣੇ ਮੁੱਦੇ ਹੈ ਮੈਂ ਉਹ ਸਾਰਿਆਂ ਨੂੰ ਪੂਰਾ ਕਰ ਸਕਾਂ।
ਹੂੰ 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 ਸੋ ਸਾਡੀਆਂ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ ਨੇ ਤੁਹਾਡੇ ਨਾਲ ਜੀ।
ਬਹੁਤ ਬਹੁਤ thank you ਜੀ।
ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।